ਸੋ ਨਰਿੰਦਰ ਗੁਪਤਾ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਸੋ ਨਰਿੰਦਰ, VOTING ਦੀ ਗਿਣਤੀ ਜਿਹੜੀ ਕਿ ਸ਼ੁਰੂ ਹੋ ਚੁੱਕੀ ਹੈ, ਵੋਟਾਂ ਦੀ ਗਿਣਤੀ ਜਾਰੀ ਹੈ ਲਗਾਤਾਰ ਸਵੇਰੇ 8 ਵਜੇ ਤੋਂ। ਸੋ ਰੁਝਾਨ ਕੀ ਕਹਿ ਰਹੇ ਨੇ, ਕਿਸ ਦੇ ਵੱਲ ਜਿਹੜਾ ਕਿ ਪਲੜਾ ਭਾਰੀ ਲੱਗ ਰਿਹਾ ਹੈ? ਸੋ ਕੜਾ ਮੁਕਾਬਲਾ ਹੈ ਫਿਲਹਾਲ। ਜੀ ਨਰਿੰਦਰ।
ਬਿਲਕੁਲ, ਦੇਖੋ, ਅਗਰ ਗੱਲ ਕਰੀਏ ਤਾਂ ਰੁਝਾਨ ਜਿਹੜੇ ਨੇ ਆਉਣੇ ਸ਼ੁਰੂ ਹੋ ਚੁੱਕੇ ਨੇ। ਦੋ ਰਾਊਂਡ ਜਿਹੜੇ ਨੇ ਬਿਲਕੁਲ ਉਹਨਾਂ ਦੀ ਗਿਣਤੀ ਜਿਹੜੀ ਹੈ ਕੰਪਲੀਟ ਹੋ ਚੁੱਕੀ ਹੈ। ਦੋ ਰਾਊਂਡ ਦੀ ਅਗਰ ਗੱਲ ਕਰੀਏ ਤਾਂ ਦੋ ਰਾਊਂਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜਿਹੜੇ ਨੇ ਅੱਗੇ ਚੱਲਦੇ ਪਏ ਨੇ ਔਰ ਦੂਜੇ ਨੰਬਰ ਤੇ ਜਿਹੜੀ ਹੈ ਕਾਂਗਰਸ ਦੀ ਜਿਹੜੀ ਹੈ ਬੀਬੀ ਸੁਰਿੰਦਰ ਕੌਰ ਹੈ, ਜਿਹੜੇ ਤੀਜੇ ਨੰਬਰ ਤੇ ਭਾਜਪਾ ਦੇ ਸ਼ੀਤਲ ਅੰਗੁਰਾਲ ਹੈਗੇ ਨੇ। ਤੇ ਦੋ ਰਾਊਂਡ ਜਿਹੜੀ ਗਿਣਤੀ ਹੈ, ਟੋਟਲ ਜਿਹੜੀ 13 ਰਾਊਂਡ ਜਿਹੜੀ ਗਿਣਤੀ ਹੋਣੀ ਹੈ। ਦੋ ਰਾਊਂਡ ਦਾ ਰਿਜ਼ਲਟ ਜਿਹੜੇ ਸਾਡੇ ਕੋਲ ਰੁਝਾਨ ਜਿਹੜੇ ਨੇ ਆ ਚੁੱਕੇ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜਿਹੜੇ ਨੇ ਤੇ ਅੱਗੇ ਚੱਲਦੇ ਹੋਏ ਦਿਖਾਈ ਦੇ ਰਹੇ ਹੈਗੇ ਨੇ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜਿਹਦਾ ਦੂਜੇ ਰੁਝਾਨ ਦੇ ਵਿੱਚ ਵੀ ਅੱਗੇ ਅੱਗੇ ਦਿਖਾਈ ਦੇ ਰਹੇ ਨੇ, ਤੇ ਉਸ ਤੋਂ ਇਹ ਬਿਲਕੁਲ ਜਾਪਦਾ ਇਹੋ ਹੀ ਹੈ ਕਿ ਜੋ ਵੀ ਮਹਿੰਦਰ ਭਗਤ ਜਿਹੜੀ ਹੈ ਵੀ ਜਿੱਤ ਜਿਹੜੀ ਕਿੰਨੀ ਹੋ ਸਕਦੀ ਹੈ, ਕਿਉਂਕਿ ਅਗਰ ਬੀਜੇਪੀ ਦੀ ਗੱਲ ਕਰ ਲਈਏ ਤਾਂ ਬੀਜੇਪੀ ਤੀਜੇ ਨੰਬਰ ਤੇ ਹੈਗੀ ਹੈ। ਤੇ ਅਗਰ ਮੁਕਾਬਲੇ ਦੀ ਗੱਲ ਕਰੀਏ, ਮੁਕਾਬਲਾ ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ ਹੁਣ ਜਿਹੜਾ ਵਾ ਦੇਖਣ ਨੂੰ ਮਿਲਦਾ ਪਿਆ। ਰੁਝਾਨਾਂ ਦੇ ਹਿਸਾਬ ਨਾਲ ਅਗਰ ਗੱਲ ਕਰੀਏ ਤਾਂ ਮੁਕਾਬਲਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿੱਚ ਦੇਖਣ ਨੂੰ ਮਿਲਦਾ ਪਿਆ। ਕਾਂਗਰਸ ਦੀ ਬੀਬੀ ਸੁਰਿੰਦਰ ਕੌਰ ਜਿਹੜੇ ਆ ਉਹ ਦੂਜੇ ਨੰਬਰ ਤੇ ਚੱਲਦੇ ਪਏ ਨੇ। ਤੇ ਲਗਾਤਾਰ ਜਿਹੜੀ ਹੈ ਬੜ੍ਹਤ ਜਿਹੜੀ ਹੈ ਆਮ ਆਦਮੀ ਪਾਰਟੀ ਤੇ ਮਹਿੰਦਰ ਭਗਤ ਜਿਹੜੀ ਹੈ ਪਹਿਲੀ ਰਾਊਂਡ ਤੇ ਜਿਹੜੀ ਉਹਨਾਂ ਦੀ ਆਪਣਾ ਬਣਦੀ ਹੋਈ ਜਿਹੜੀ ਲਗਾਤਾਰ ਬਣ ਰਹੀ ਹੈਗੀ ਹੈ। ਪਹਿਲੇ ਰਾਊਂਡ ਦੇ ਵਿੱਚ 2249 ਵੋਟ ਤੋਂ ਅੱਗੇ ਚੱਲਦੇ ਪਏ ਸੀ। ਇਸੇ ਤਰ੍ਹਾਂ ਦੂਜਾ ਰਾਊਂਡ ਜਿਹੜਾ ਹੈ ਉਹਦੇ ਵਿੱਚ ਵੀ ਜਿਹੜਾ ਲਗਾਤਾਰ ਉਹਦੇ ਜਿਹੜੀ ਬੜ੍ਹਤ ਜਿਹੜੀ ਹੈ 5000 ਤੋਂ ਉੱਪਰ ਜਿਹੜੀ ਹੈ ਵੱਧਦੀ ਹੋਈ ਦਿਖਾਈ ਦਿੱਤੀ ਹੈ। ਤੇ ਜਿਸ ਤਰ੍ਹਾਂ ਬੜ੍ਹਤ ਜਿਹੜੀ ਹੈ 5000 ਤੋਂ ਉੱਪਰ ਆ ਚੁੱਕੀ ਹੈਗੀ ਹੈ, ਤੇ ਉਸ ਤੋਂ ਦੇਖਣਾ ਇਹੀ ਲੱਗ ਰਿਹਾ ਕਿ ਇਹ ਜਿਹੜੀ ਹੈਗੀ ਹੈ ਲੀਡ ਟੁੱਟਣੀ ਜਿਹੜੀ ਹੈ ਮੁਸ਼ਕਲ ਹੈਗੀ ਹੈ। ਤੇ ਲਗਾਤਾਰ ਮਹਿੰਦਰ ਭਗਤ ਜਿਹੜੀ ਹੈ ਆਪਣੀ ਜਿੱਤ ਦੀ ਉਹ ਜਿਹੜੇ ਨੇ ਵੱਧਦੇ ਹੋਏ ਦਿਖਾਈ ਦੇ ਰਹੇ ਨੇ ਉਮੀਦਵਾਰ ਹੈਗੇ ਨੇ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਜਲੰਧਰ ਵੈਸਟ ਦੇ ਲੋਕਾਂ ਵੱਲੋਂ ਜਿਹੜਾ ਵਾ ਜੋ ਵੀ ਫਤਵਾ ਦਿੱਤਾ ਗਿਆ ਸੀ, ਜੋ ਈਵੀਐਮ ਮਸ਼ੀਨਾਂ ਦੇ ਵਿੱਚ ਤੇ ਇਹਨਾਂ ਦੀ ਕਿਸਮਤ ਨੂੰ ਕੈਦ ਕੀਤਾ ਗਿਆ ਸੀ, ਉਹ ਸਵੇਰੇ 8 ਵਜੇ ਤੋਂ ਜਿਹੜੀ ਉਹਨਾਂ ਦੀ ਕਿਸਮਤ ਜਿਹੜੀ ਹੈ ਈਵੀਐਮ ਦੇ ਵਿੱਚ ਖੁੱਲ੍ਹਣੀ ਸ਼ੁਰੂ ਹੋ ਗਈ ਹੈ, ਜਿਹਦੇ ਵਿੱਚ ਕਿ ਮਹਿੰਦਰ ਭਗਤ ਅੱਗੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਲੇਕਿਨ ਅਗਰ ਆਪਾਂ ਗੱਲ ਕਰੀਏ ਤਾਂ ਹਾਲੇ ਵੀ ਜਿਹੜੇ ਨੇ 11 ਰਾਊਂਡ ਪਿੱਛੇ ਜਿਹੜੇ ਨੇ ਹੋਰ ਹੈਗੇ ਨੇ, ਕਿਉਂਕਿ 14 ਜਿਹੜੇ ਨੇ 13 ਰਾਊਂਡ ਹੋਣੇ ਨੇ, 14 ਟੇਬਲ ਲਗਾਏ ਗਏ ਨੇ, 13 ਰਾਊਂਡ ਦੀ ਗਿਣਤੀ ਹੋਣੀ ਹੈ। ਦੋ ਰਾਊਂਡ ਦਾ ਜਿਹੜੇ ਨੇ ਰੁਝਾਨ ਸਾਡੇ ਕੋਲ ਆਏ ਨੇ, ਹਾਲੇ 11 ਰਾਊਂਡ ਦੇ ਰੁਝਾਨ ਜਿਹੜੇ ਨੇ ਪਿੱਛੇ ਪਏ ਨੇ। ਉਹਦੇ ਵਿੱਚ ਕਿਹੜੀ ਪਾਰਟੀ ਅੱਗੇ ਆਵੇ, ਕਿਹੜੀ ਪਿੱਛੇ ਜਾਵੇ, ਕਈ ਉਥਲ ਪੁਥਲ ਵੀ ਹੋ ਸਕਦੇ ਨੇ। ਲੇਕਿਨ ਅਗਰ ਦੋ ਰਾਊਂਡਾਂ ਦੀ ਗੱਲ ਕਰ ਲੈਂਦੇ ਹਾਂ ਤਾਂ ਦੋ ਰਾਊਂਡ ਦੇ ਵਿੱਚ ਜਿਹੜੇ ਨੇ ਮਹਿੰਦਰ ਭਗਤ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਅੱਗੇ ਜਾਂਦੇ ਹੋਏ ਜਿਹੜੇ ਨੇ ਦਿਖਾਈ ਦੇ ਰਹੇ ਹੈਗੇ ਨੇ। ਤੇ ਇਸੇ ਤਰ੍ਹਾਂ ਹੀ ਜਿਹੜੇ ਨੇ ਬੀਬੀ ਸੁਰਿੰਦਰ ਕੌਰ ਜਿਹੜੇ ਕਿ ਕਾਂਗਰਸ ਦੇ ਨੇ ਉਹ ਦੂਜੇ ਨੰਬਰ ਤੇ ਨੇ ਤੇ ਸ਼ੀਤਲ ਅੰਗੁਰਾਲ ਭਾਜਪਾ ਦੇ ਤੀਜੇ ਨੰਬਰ ਤੇ ਨੇ ਜਿਹੜੇ ਨੇ, ਜਿਨ੍ਹਾਂ ਨੇ ਅਸਤੀਫਾ ਦੇਣ ਤੋਂ ਬਾਅਦ ਜਿਹੜੀ ਜਿਮਨੀ ਚੋਣ ਜਿਹੜੀ ਹੈ ਹੋਈ ਸੀ। ਤੇ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਇਸ ਲਈ ਜਿਹੜੀ ਬੜ੍ਹਤ ਬਣਾਉਂਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਤੇ ਉਹਨਾਂ ਦੇ ਸਮਰਥਕ ਵੀ ਜਿਹੜੇ ਨੇ, ਅਗਰ ਗੱਲ ਕਰੀਏ ਤੇ ਬਾਹਰ ਜਿਹੜੇ ਨੇ ਹੀ ਕਾਊਂਟਿੰਗ ਸੈਂਟਰ ਦੇ ਅੰਦਰ ਉਹਨਾਂ ਦੇ ਸਮਰਥਕ ਬਾਹਰ ਜਿਹੜੇ ਨੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਜਿਸ ਤਰ੍ਹਾਂ ਦੇ ਰੁਝਾਨ ਆ ਰਹੇ ਨੇ ਤੇ ਉਹਨਾਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਦੇ ਸਮਰਥਕ ਜਿਹੜੇ ਨੇ ਉਹ ਬਾਹਰ ਇਕੱਠੇ ਹੋਣੇ ਨੇ ਸ਼ੁਰੂ ਹੋ ਚੁੱਕੇ ਨੇ। ਤੇ ਦੇਖਣਾ ਇਹ ਹੋਏਗਾ ਕਿ ਜੋ ਤੀਜਾ ਤੇ ਚੌਥਾ ਰੁਝਾਨ ਆਉਂਦਾ ਵਾ ਕਿਹਦੇ ਪੱਖ ਦੇ ਵਿੱਚ ਆਉਂਦਾ ਵਾ। ਥੋੜੀ ਦੇਰ ਤੱਕ ਸਾਡੇ ਕੋਲ ਤੀਸਰਾ ਰੁਝਾਨ ਵੀ ਆਉਣ ਵਾਲਾ ਵਾ ਤੇ ਉਹਦੇ ਤੋਂ ਇਹ ਸਪਸ਼ਟ ਹੋ ਜਾਏਗਾ ਕਿ ਤੀਜੇ ਰੁਝਾਨ ਦੇ ਵਿੱਚ ਜਿਹੜੀ ਹੈ ਤੱਕ ਕਿਹਦੀ ਲੀਡ ਜਿਹੜੀ ਹੈ ਜ਼ਿਆਦਾ ਆਉਂਦੀ ਹੈਗੀ ਹੈ। ਜੀ ਪਰਮਜੀਤ।
ਜੀ ਬਿਲਕੁਲ, ਸ਼ੀਤਲ ਅੰਗੁਰਾਲ ਦੇ ਵੱਲੋਂ ਭਾਜਪਾ ਜੁਆਇਨ ਕਰ ਲਈ ਗਈ ਸੀ, ਆਮ ਆਦਮੀ ਪਾਰਟੀ ਤੋਂ ਵਿਧਾਇਕ ਸਨ ਉਹ ਜਲੰਧਰ ਪੱਛਮੀ ਤੋਂ, ਜਿਸ ਕਰਕੇ ਸੀਟ ਖਾਲੀ ਹੋਈ ਸੀ। ਸੋ ਕੀ ਲੱਗਦਾ ਹੈ, ਪਛਤਾਣਾ ਪੈ ਸਕਦਾ ਹੈ ਸ਼ੀਤਲ ਅੰਗੁਰਾਲ ਨੂੰ ਕਿ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਗਏ, ਕਿ ਕਿਤੇ ਗਲਤ ਫੈਸਲਾ ਤਾਂ ਨਹੀਂ ਲਿਆ ਗਿਆ? ਹਾਲਾਂਕਿ ਜਦੋਂ ਪਿਛਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਵੀ ਕੀਤਾ ਗਿਆ ਸੀ, ਆਮ ਆਦਮੀ ਪਾਰਟੀ ਦੇ ਕਈ ਜਿਹੜੇ ਕਿ ਇਲਜ਼ਾਮ ਵੀ ਲਗਾਏ ਗਏ ਸਨ ਸ਼ੀਤਲ ਅੰਗੁਰਾਲ ਦੇ ਵੱਲੋਂ। ਜੀ।
ਬਿਲਕੁਲ, ਦੇਖੋ, ਅਗਰ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਬੇਸ਼ੱਕ ਉਹ ਬੀਜੇਪੀ ਦੇ ਵਿੱਚ ਗਏ ਸੀ ਤੇ ਇਸ ਵਾਰ ਉਹਨਾਂ ਵਿੱਚ ਮੋਹਰ ਵੀ ਖਾਣੀ ਪਏਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਅਗਰ ਗੱਲ ਕਰੀਏ ਤੇ ਦੂਜੇ ਰੁਝਾਨ ਦੇ ਵਿੱਚ ਵੀ ਭਗਤ ਮਹਿੰਦਰ ਜਿਹੜੇ ਨੇ ਅੱਗੇ ਚੱਲਦੇ ਹੋਏ ਦਿਖਾਈ ਦੇ ਰਹੇ ਹੈਗੇ ਨੇ ਤੇ ਸ਼ੀਤਲ ਅੰਗੁਰਾਲ ਜਿਹੜੇ ਨੇ ਤੀਜੇ ਨੰਬਰ ਤੇ ਹੈਗੇ ਨੇ। ਬੇਸ਼ੱਕ ਸ਼ੀਤਲ ਅੰਗੁਰਾਲ ਵੱਲੋਂ ਯੂਜ਼ਰ ਵੋਟਿੰਗ ਵੀ ਪੈ ਰਹੀ ਸੀ, ਕਈ ਤਰ੍ਹਾਂ ਦੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਵੀ ਲਗਾਏ ਗਏ ਸੀ, ਕਈ ਤਰ੍ਹਾਂ ਉਹਨਾਂ ਦੇ ਰਾਸ਼ਨ ਵੀ ਫੜੇ ਗਏ ਸੀ, ਕੱਪੜੇ ਵੀ ਵੰਡਦੇ ਫੜੇ ਗਏ ਸੀ, ਪਰ ਕਿਤੇ ਨਾ ਕਿਤੇ ਅਗਰ ਗੱਲ ਕਰੀਏ ਤੇ ਇਹ ਕਲੀਅਰ ਨਹੀਂ ਸੀ ਹੋ ਰਿਹਾ ਕਿ ਉਹ ਆਮ ਆਦਮੀ ਪਾਰਟੀ ਦੇ ਜਿਹੜਾ ਸਮਾਨ ਫੜਿਆ ਗਿਆ ਆਮ ਆਦਮੀ ਪਾਰਟੀ ਦਾ ਕਿਹੜੀ ਪਾਰਟੀ ਦਾ ਵਾ, ਪਰ ਸ਼ੀਤਲ ਅੰਗੁਰਾਲ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਦੇ ਉੱਤੇ ਜਿਹੜੇ ਨੇ ਐਲੀਗੇਸ਼ਨ ਲਗਾਏ ਜਾ ਰਹੇ ਸੀ। ਅਗਰ ਦੂਜੇ ਪਾਸੇ ਗੱਲ ਕਰੀਏ ਤਾਂ ਬੇਸ਼ੱਕ ਸ਼ੀਤਲ ਅੰਗੁਰਾਲ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ, ਪਰ ਉਹਨਾਂ ਦੀ ਜਿਹੜੀ ਹੈ ਅਸਤੀਫਾ ਦੇ ਕੇ ਉਸ ਤੋਂ ਬਾਅਦ ਉਹਨਾਂ ਨੂੰ ਪਛਤਾਵਾ ਵੀ ਜਿਹੜਾ ਵਾ ਜ਼ਰੂਰ ਹੁੰਦਾ ਹੋਏਗਾ, ਕਿਉਂਕਿ ਅਗਰ ਚੁਣਾਵ ਹੋ ਰਹੇ ਨੇ, ਚੁਣਾਵਾਂ ਦੇ ਵਿੱਚ ਉਹਨਾਂ ਨੂੰ ਇਸ ਵਾਰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਤੀਜੇ ਨੰਬਰ ਤੇ ਚੱਲ ਰਹੇ ਨੇ, ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਕਿਤੇ ਨਾ ਕਿਤੇ ਉਹਨਾਂ ਨੂੰ ਇਸ ਚੀਜ਼ ਦਾ ਪਛਤਾਵਾ ਜ਼ਰੂਰ ਅੰਦਰ ਹੁੰਦਾ ਹੋਏਗਾ ਕਿ ਮੈਂ ਜਿਹੜਾ ਵਾ ਪਾਰਟੀ ਵੱਲੋਂ ਅਸਤੀਫਾ ਦੇ ਕੇ ਗਲਤੀ ਕੀਤੀ ਹੈ, ਕਿਉਂਕਿ ਪਹਿਲੀ ਵਾਰੀ ਅਗਰ ਗੱਲ ਕਰੀਏ ਤਾਂ ਜਲੰਧਰ ਵੈਸਟ ਤੋਂ ਉਹਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਸੀ ਤੇ ਉਹ ਜਿਹੜੇ ਨੇ ਵਿਧਾਇਕ ਬਣੇ ਸੀ, ਐਮਐਲਏ ਬਣੇ ਸੀ, ਤੇ ਉਸ ਤੋਂ ਬਾਅਦ 2 ਸਾਲ ਦੇ ਲਗਾਤਾਰ ਕਾਰਜਕਾਲ ਤੋਂ ਬਾਅਦ ਉਹਨਾਂ ਵੱਲੋਂ ਜਿਹੜਾ ਵਾ ਅਸਤੀਫਾ ਦੇ ਦਿੱਤਾ ਜਾਂਦਾ ਵਾ ਤੇ ਅਸਤੀਫੇ ਤੋਂ ਬਾਅਦ ਜਿਹੜਾ ਵਾ ਉਸ ਤੋਂ ਬਾਅਦ ਜਦੋਂ ਐਮਪੀ ਦੇ ਲੋਕ ਸਭਾ ਦੇ ਇਲੈਕਸ਼ਨ ਹੁੰਦੇ ਨੇ ਤੇ ਲੋਕ ਸਭਾ ਦੇ ਇਲੈਕਸ਼ਨਾਂ ਤੋਂ ਬਾਅਦ ਜਿਹੜੇ ਨੇ ਉਹ ਦੁਬਾਰਾ ਜਿਹੜੇ ਨੇ ਵਿਧਾਨ ਸਭਾ ਜਾਂਦੇ ਨੇ ਕਿ ਮੈਂ ਆਪਣਾ ਅਸਤੀਫਾ ਵਾਪਸ ਲੈਣਾ, ਪਰ ਉਦੋਂ ਤੱਕ ਜਿਹੜਾ ਅਸਤੀਫਾ ਜਿਹੜਾ ਵਾ ਸਪੀਕਰ ਸਾਹਿਬ ਵੱਲੋਂ ਜਿਹੜਾ ਮਨਜ਼ੂਰ ਕਰ ਦਿੱਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜੇ ਨੇ ਜਿਮਨੀ ਚੋਣ ਜਿਹੜੀ ਹੈ ਜਲੰਧਰ ਵੈਸਟ ਜਿਹੜੀ ਹੈ ਜਿਮਨੀ ਚੋਣ ਅਨਾਉਂਸ ਹੋ ਜਾਂਦੀ ਹੈ ਤੇ ਲਗਾਤਾਰ ਜਿਹੜੀ ਹੈ ਕਈ ਤਰ੍ਹਾਂ ਦੇ ਇਸ ਵਾਰ ਜਿਮਨੀ ਚੋਣ ਵਿੱਚ ਕਈ ਤਰ੍ਹਾਂ ਦੀ ਉਥਲ ਪੁਥਲ ਜਿਹੜੀ ਹੈ ਦੇਖਣ ਨੂੰ ਮਿਲੀ ਹੈਗੀ ਹੈ।
ਜੀ ਜੀ
ਅਲੱਗ ਤਰ੍ਹਾਂ ਦੇ ਜਿਹੜਾ ਚੁਣਾਵ ਪ੍ਰਚਾਰ ਦੇਖਣ ਨੂੰ ਮਿਲਿਆ ਹੈਗਾ ਵਾ। ਪੰਜਾਬ ਦੇ ਮੁੱਖ ਮੰਤਰੀ ਖੁਦ ਜਿਹੜੇ ਨੇ ਇਸ ਚੁਣਾਵ ਪ੍ਰਚਾਰ ਦਾ ਹਿੱਸਾ ਬਣੇ ਨੇ। ਅਗਰ ਦੂਜੇ ਪਾਸੇ ਗੱਲ ਕਰੀਏ ਬੀਜੇਪੀ ਵੱਲੋਂ ਸੁਨੀਲ ਜਾਖੜ ਤੇ ਪ੍ਰੀਤੀ ਸਪਰੂ ਵਗੈਰਾ ਕਈ ਵੱਡੇ ਜਿਹੜੇ ਨੇ ਚਿਹਰੇ ਜਿਹੜੇ ਨੇ ਬੀਜੇਪੀ ਗੱਲ ਤੇ ਕਾਂਗਰਸ ਵੱਲੋਂ ਜਿਹੜਾ ਚੁਣਾਵ ਪ੍ਰਚਾਰ ਜਿਹੜਾ ਵਾ ਕੀਤਾ ਗਿਆ ਵਾ, ਉਹ ਆਪਣਾ ਰਾਜਾ ਵੜਿੰਗ ਜਿਹੜੇ ਨੇ ਕਾਂਗਰਸ ਦੇ ਅਧਿਅਕਸ਼ ਔਰ ਇਹ ਜਿਹੜੇ ਮੌਜੂਦਾ ਐਮਪੀ ਹੈਗੇ ਨੇ ਤੇ ਚਰਨਜੀਤ ਚੰਨੀ, ਇਹਨਾਂ ਦੋਨਾਂ ਦਾ ਜਿਹੜੀ ਹੈ ਜਲੰਧਰ ਦੀ ਜਿਹੜੀ ਹੈ ਕਾਂਗਰਸ ਦੀ ਕਮਾਨ ਇਹਨਾਂ ਵੈਸਟ ਦੀ ਜਿਹੜੇ ਦੋਨਾਂ ਦੇ ਵਿੱਚ ਇਹਨਾਂ ਦੋਨਾਂ ਹੱਥਾਂ ਦੇ ਵਿੱਚ ਰਹੀ ਹੈਗੀ ਹੈ। ਤੇ ਕਿਤੇ ਨਾ ਕਿਤੇ ਅਗਰ ਗੱਲ ਕਰਦੇ ਆ ਤੇ ਬੇਸ਼ੱਕ ਕਿ ਇਸ ਵੇਲੇ ਜਿਹੜੀ ਹੈ ਕਾਂਗਰਸ ਦੂਜੇ ਨੰਬਰ ਤੇ ਚੱਲ ਰਹੀ ਹੈਗੀ ਹੈ ਤੇ ਮਹਿੰਦਰ ਭਗਤ ਚੱਲ ਰਹੇ ਨੇ। ਹਾਲੇ ਜਿਹੜੇ ਦੋ ਜਿਹੜੇ ਨੇ ਰੁਝਾਨ ਆਏ ਨੇ, ਦੋ ਰਾਊਂਡ ਹੋਏ ਨੇ, ਹਾਲੇ ਜਿਹੜੇ ਨੇ 11 ਰਾਊਂਡ ਪਏ ਨੇ ਤੇ ਉਹਦੇ ਵਿੱਚ ਦੇਖਣਾ ਹੋਗਾ ਕਿ 11 ਰਾਊਂਡਾਂ ਦੇ ਵਿੱਚ ਕਿਹੜਾ ਅੱਗੇ ਕਿਹੜਾ ਪਿੱਛੇ ਆਉਂਦਾ ਵਾ। ਕਈ ਤਰ੍ਹਾਂ ਦੀ ਉਥਲ ਪੁਥਲ ਵੀ ਜਿਹੜੀ ਹੈ ਨਾ 11 ਰਾਊਂਡਾਂ ਵਿੱਚ ਸਾਨੂੰ ਦੇਖਣ ਨੂੰ ਮਿਲ ਸਕਦੀ ਹੈਗੀ ਹੈ, ਪਰ ਫਿਲਹਾਲ ਅਗਰ ਗੱਲ ਕਰ ਲਈਏ ਤਾਂ ਦੋ ਰਾਊਂਡਾਂ ਦੀ, ਉਹਦੇ ਵਿੱਚ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਮਹਿੰਦਰ ਭਗਤ ਜਿਹੜੇ ਨੇ ਅੱਗੇ ਜਾਂਦੇ ਹੋਏ ਦਿਖਾਈ ਦੇ ਰਹੇ ਨੇ। ਜੀ।
ਜੀ ਬਿਲਕੁਲ, ਰੁਝਾਨ ਆਉਣੇ ਸ਼ੁਰੂ ਹੋਏ ਨੇ, ਮੋਹਿੰਦਰ ਭਗਤ ਅੱਗੇ ਚੱਲ ਰਹੇ ਨੇ। ਹੋਰ ਵੀ ਜਾਣਕਾਰੀ ਤੁਹਾਡੇ ਕੋਲ ਵਾਰ-ਵਾਰ ਅਸੀਂ ਲੈਂਦੇ ਰਵਾਂਗੇ। ਨਰਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਦੇ ਲਈ ਤੁਹਾਡਾ ਤਮਾਮ ਜਾਣਕਾਰੀ ਦੇ ਲਈ।